ਪੰਪ ਤੇ ਰਾਤ ਆਪਾਂ ਇਸੇ ਤੇ ਆ ਕੇ ਖੜੇ ਸੀਗੇ ਤੇ ਲਓ ਜੀ ਸਾਰੇ ਮਿੱਤਰ ਪਿਆਰੇ ਕਹਿੰਦੇ ਖੜੇ ਆ। ਤੜਕੇ ਦਾ ਟਾਈਮ ਹੋ ਗਿਆ ਜੀ। ਮੈਂ ਰਾਤ ਨਾ ਆਹ ਟਰੱਕਾਂ ਦੀ ਗੱਲ ਕਰਦਾ ਸੀਗਾ, ਜਦੋਂ ਪਾਰਕਿੰਗਾਂ ਫੁੱਲ ਹੋ ਜਾਂਦੀਆਂ ਤੇ ਨਾਲੇ ਮੈਂ ਕਿਹਾ ਲਾਣੇਦਾਰ ਨੂੰ ਰੈਸਟ ਕਰਵਾ ਦਈਏ ਦਸ ਪੰਦਰਾਂ ਮਿੰਟ, ਪੰਦਰਾਂ ਕੁ ਮਿੰਟ ਹੋ ਗਏ। ਅਗਲਾ ਦਿਨ, ਅਗਲੀ ਸਵੇਰ ਤੇ ਇੱਕ ਨਵਾਂ ਹੋਰ ਬਲੌਗ। ਦਿਨ ਹੈਗਾ ਜੀ ਅੱਜ ਸੋਮਵਾਰ ਤੇ ਪੰਪ ਤੇ ਰਾਤ ਆਪਾਂ ਇਸੇ ਤੇ ਆ ਕੇ ਖੜੇ ਸੀਗੇ ਤੇ ਲਓ ਜੀ ਸਾਰੇ ਮਿੱਤਰ ਪਿਆਰੇ ਕਹਿੰਦੇ ਖੜੇ ਆ। ਤੜਕੇ ਦਾ ਟਾਈਮ ਹੋ ਗਿਆ ਜੀ ਸਵਾ ਚਾਰ। ਵਾਹਿਗੁਰੂ, ਠੰਡ ਬਹੁਤ ਹੋ ਗਈ ਅਲਬਰਟਾ ਦੇ ਵਿੱਚ, ਕੋਟੀ ਕੱਢਣੀ ਪੈ ਗਈ ਅੱਜ। ਤੇ ਅੱਜ ਆਪਣੀ ਡਿਲੀਵਰੀ ਥੋੜੀ ਟਾਗੀ, ਮੈਂ ਕੱਲ ਅਰਧੀ ਤੁਰਿਆ ਸੀ, ਬੁੱਕ ਆਪਣੀ ਚੱਲ ਪਈ ਆ। ਤੇ ਹੁਣ ਆਪਾਂ ਚੱਲੇ ਆ ਸ਼ਾਵਰ ਲੈਣ। ਮੈਂ ਕਿਹਾ ਬਾਥਰੂਮ ਤਾਂ ਜਾਣਾ ਹੀ ਹੈਗਾ, ਨਾਲੇ ਬਹਾਨੇ ਨਾਲ ਸ਼ਾਵਰ ਲਿਆ ਜਾਊਗਾ। ਤੇ ਸਾਰੇ ਖੱਟੇ ਪੀਲੇ ਟਰੱਕ ਬਈ ਸਾਰੇ ਖੜੇ ਆ ਆਪਣੀ ਆਪਣੀ ਪਾਰਕਿੰਗ ਦੇ ਵਿੱਚ। ਤੇ ਛੇ ਕੁ ਵਜੇ ਨੂੰ ਸਾਰਿਆਂ ਨੇ ਬਈ ਨਿਕਲਣਾ ਸਟਾਰਟ ਕਰ ਦਿੱਤਾ। ਪੰਪ ਤੇ ਪੂਰੀਆਂ ਰੌਣਕਾਂ ਲੱਗੀਆਂ, ਦੇਖੋ ਸਾਰੇ ਪੀਟਰਬਿਲਟ ਕੈਨਵਰਥ। ਤੇ ਬਾਈ ਰਾਤ ਰਾਤ ਦਾ ਲਾਈਟਾਂ ਬੁਝਾਉਣੀਆਂ ਭੁੱਲ ਗਿਆ। ਤੇ ਇਧਰਲੇ ਪਾਸੇ ਖੜਾ ਬਾਈ ਬੀ ਟ੍ਰੇਨ ਵਾਲਾ। ਤੇ ਆਪਾਂ ਵੀ ਤੜਕੇ ਤੜਕੇ ਇਹ ਹੋ ਗਏ ਜਾਂ ਮੋਟੀਆਂ ਕੋਟੀਆਂ ਕੱਢ ਲਈਆਂ ਸਨੋ ਵਾਲੀਆਂ, ਇਹਨਾਂ ਦੀ ਭਾਈ ਹੁਣ ਲੋੜ ਪਿਆ ਕਰਨੀ ਆ। ਪਹਿਲਾਂ ਤਾਂ ਮੇਰਾ ਮਨ ਜਿਹਾ ਬਦਲਦਾ ਸੀ, ਮੈਂ ਕਿਹਾ ਠੰਡ ਅੱਜ ਸ਼ਾਮ ਨੂੰ ਸ਼ਾਵਰ ਲਵਾਂਗੇ, ਫਿਰ ਮੈਂ ਕਿਹਾ ਚੱਲ ਯਾਰ ਫਰੈਸ਼ ਜਿਹਾ ਹੋ ਜਾਗੇ, ਲਈ ਲੈਂਦੇ ਬਹਾਨੇ ਨਾਲ, ਅੱਧਾ ਘੰਟਾ ਲੇਟ ਪਹੁੰਚ ਜਾਗੇ, ਹੋਰ ਕੀ ਆ। ਆਪਾਂ ਨੂੰ ਬਾਹਲਾ ਰਸ਼ ਨਹੀਂ ਹੈਗਾ ਅੱਜ, ਡਿਲੀਵਰੀ ਇੱਕ ਹੀ ਹੋਣੀ ਅੱਜ ਆਪਣੀ। ਆਜੋ ਅੰਦਰ ਚੱਲਦੇ ਆ, ਸ਼ਾਵਰ ਲੈਨੇ ਆ ਤੇ ਫਿਰ ਅੱਗੇ ਆਪਾਂ ਗੱਲਬਾਤ ਕਰਦੇ ਆ। ਮੈਂ ਰਾਤ ਨਾ ਆਹ ਟਰੱਕਾਂ ਦੀ ਗੱਲ ਕਰਦਾ ਸੀਗਾ, ਜਦੋਂ ਪਾਰਕਿੰਗਾਂ ਫੁੱਲ ਹੋ ਜਾਂਦੀਆਂ ਆਏ ਫਿਰ ਲਾ ਦੇਖੋ ਤਿੰਨ ਤਿੰਨ ਲੱਗ ਗਏ ਨਾ ਟਰੱਕ। ਤੇ ਜਿਵੇਂ ਹੁਣ ਉਹ ਟਰੱਕਾਂ ਨੇ ਕੱਢਣਾ ਹੈਗਾ ਤੇ ਮੂਹਰੇ ਥਾਂ ਘੱਟ ਵੱਜਦਾ, ਨਿਕਲਦਾ ਨਹੀਂ ਹੈਗਾ, ਤਾਂ ਕਰਕੇ ਮੈਂ ਟਰੱਕ ਇੱਧਰ ਲਾਇਆ ਸੀਗਾ। ਲਓ ਜੀ ਨਹਾ ਧੋ ਕੇ ਐਨ ਫਰੈਸ਼ ਹੋ ਕੇ ਤੇ ਆਪਾਂ ਆ ਗਏ ਲਾਣੇਦਾਰ ਕੋਲ। ਹੁਣ ਕਰਕੇ ਤੇਲ ਪਾਣੀ ਚੈੱਕ ਗਰਮ ਕਰਕੇ ਤੇ ਮੁੜ ਕੇ ਚਾਹ ਚੂ ਬਣਾ ਕੇ ਤੇ ਤੁਰਦੇ ਆ ਬਸ ਅੱਧੇ ਕੁ ਘੰਟੇ ਤੱਕ ਆਪਾਂ।
ਦੇ ਰੇ ਰੇ ਨਾ।
ਰੇ ਨਾ ਆ ਰੇ ਦੇ ਨਾ ਰੇ ਨਾ ਰੇ ਨਾ ਰੇ ਨਾ ਦੇ ਰੇ।
ਰਾਹ ਦੇ ਵਿੱਚ ਰੁਕੇ ਆ, ਚਾਹ ਚੂ ਆਪਣੀ ਬਣਾਈ ਪਈ ਸੀਗੀ, ਮੈਂ ਮੈਂ ਕਿਹਾ ਖਾਣ ਨੂੰ ਮਾੜਾ ਮੋਟਾ ਕੁਛ ਬਣਾ ਲਈਏ। ਤੇ ਬਾਹਰ ਆ ਗਿਆ ਭਾਈ, ਦੋ ਢਾਈ ਘੰਟੇ ਅੱਗੇ ਚੱਲ ਕੇ ਆ ਗਏ ਆ। ਤੇ ਮਾਹੌਲ ਮੌਸਮ ਦੀ ਗੱਲ ਕਰੀਏ, ਮੌਸਮ ਬਹੁਤ ਵਧੀਆ ਹੋਇਆ। ਜਿਵੇਂ ਸਿਆਲਾਂ ਦੇ ਵਿੱਚ ਝੋਨਾ ਝਾਨਾ ਵੱਢਦੇ ਹੁੰਦੇ ਨਾ, ਉਦੋਂ ਹੁੰਦਾ। ਸੂਰਜ ਦੇਵਤਾ ਵੀ ਪ੍ਰਗਟ ਹੋ ਗਿਆ ਤੇ ਤੜਕੇ ਧੁੰਦ ਕਾਫੀ ਪਈ ਵੀ ਸੀਗੀ, ਤੇ ਪਰ ਹੁਣ ਤਾਂ ਮੌਸਮ ਦਾ ਪੈ ਗਿਆ ਫਰਕ ਤੇ ਧੁੰਦ ਚੱਕੀ ਗਈ। ਤੇ ਤੜਕੇ ਉੱਪਰ ਬਹੁਤ ਹੌਲੀ ਆਉਣਾ ਪਿਆ ਦੇਖ ਕੇ, ਇੱਕ ਹਨੇਰਾ ਸੀਗਾ, ਇੱਕ ਫੌਗ ਬਣ ਗਈ, ਤਾਂ ਭਾਈ ਹੌਲੀ ਹੌਲੀ ਆਏ ਆ। ਤੇ ਨਾਲੇ ਮੈਂ ਕਿਹਾ ਲਾਣੇਦਾਰ ਨੂੰ ਰੈਸਟ ਕਰਵਾ ਦਈਏ ਦਸ ਪੰਦਰਾਂ ਮਿੰਟ। ਪੰਦਰਾਂ ਕੁ ਮਿੰਟ ਹੋ ਗਏ ਮੈਨੂੰ ਇੱਥੇ ਖੜੇ ਨੂੰ। ਆਜੋ ਚੱਲਦੇ ਆ ਟਰੱਕ ਦੇ ਵਿੱਚ। ਆਪਾਂ ਜਾਣਾ ਹੈਗਾ ਜੀ ਇੱਧਰਲੇ ਪਾਸੇ ਨੂੰ, ਸ਼ਹਿਰ ਦਾ ਨਾਂ ਹੈਗਾ ਫੋਰਟ ਮਕਬਰੀ, ਜਿੱਥੇ ਆਪਣੀ ਅੱਜ ਡਿਲੀਵਰੀ ਆ। ਇੱਕ ਹੀ ਡਿਲੀਵਰੀ ਅੱਜ ਆਪਣੀ। ਲਓ ਵੀ ਮਿੱਤਰੋ, ਅੱਜ ਦੇ ਦਿਨ ਦੀ ਜਿਹੜੀ ਆਪਣੀ ਡਿਲੀਵਰੀ ਲਾਉਣੀ ਸੀਗੀ, ਅੱਧੇ ਟ੍ਰੇਲਰ ਨਾਲ ਥੋੜਾ ਜਿਹਾ ਘੱਟ ਆਪਾਂ ਲਾਤਾ ਇੱਥੇ। ਹੁਣ ਆਪਣਾ ਕੱਲ੍ਹ ਨੂੰ ਸਮਾਨ ਲਊਗਾ। ਆਹ ਵੇਅਰ ਹਾਊਸ ਦੇ ਵਿੱਚ ਲਾਇਆ, ਬਿਲਕੁਲ ਆਪਾਂ ਰੈਡੀ ਟੂ ਗੋ। ਤੇ ਮਾੜਾ ਜਿਹਾ ਅੰਦਰ ਜਾ ਕੇ ਆਉਣਾ ਸੀ, ਪੇਪਰ ਲੈ ਕੇ ਆਉਣੇ ਸੀਗੇ, ਤੇ ਮੁੜ ਕੇ ਆਪਾਂ ਚੱਲਦੇ ਹਾਂ ਅਗਲੇ ਸ਼ਹਿਰ ਨੂੰ। ਇੱਥੋਂ ਵਾਲੇ ਗੋਰੇ ਵੀ ਦੇਸੀ ਜੱਟ ਜਗਾੜੀ ਆ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਇੱਥੇ ਜਦੋਂ ਦਾ ਕੈਨੇਡਾ ਆਇਆ ਦੇਖਿਆ ਵੀ ਕਟਰ ਸਣੇ ਮਸ਼ੀਨ ਜਾਂਦੀ ਹੋਵੇ। ਚਾਹੇ ਇਹਦਾ ਬਾਈ ਦਾ ਖੇਤ ਨੇੜੇ ਹੈਗਾ ਤੇ ਕਟਰ ਤਾਂ ਕਿਉਂਕਿ ਵੱਡਾ ਹੀ ਬਹੁਤ ਹੁੰਦਾ, ਦੇਖੋ ਉਵੇਂ ਰੋਡ ਤੇ ਲਈ ਜਾਂਦਾ ਜਿਵੇਂ ਆਪਣੇ ਲੈ ਕੇ ਜਾਂਦੇ ਆ। ਕਿਆ ਬਾਤ ਆ ਯਾਰ। ਫਿਰ ਸਾਰਿਆਂ ਨੂੰ ਪਿਆਰ ਭਰੀ ਗੁੱਡ ਮਾਰਨਿੰਗ ਮਿੱਤਰੋ। ਪਹੁੰਚ ਗਿਆ ਲੋਡ ਚੱਕਣ। ਲੋਡ ਚੱਕਣ ਵਾਲੀ ਜਗ੍ਹਾ ਤੇ ਆਪਾਂ ਖੜੇ ਆ, ਪਿੱਛੇ ਹੈਗੀਆਂ ਡੌਕਾਂ। ਕੇਰਾ ਆਪਾਂ ਹੁਣ ਅੰਦਰ ਚੱਲ ਕੇ ਆਉਣਾ ਹੈਗਾ ਦਫ਼ਤਰ ਦੇ ਵਿੱਚ, ਤੇ ਜੇ ਲੋਡ ਰੈਡੀ ਹੋਇਆ ਫਿਰ ਤਾਂ ਇਹਨਾਂ ਨੇ ਆਪਾਂ ਨੂੰ ਨਾਲ ਦੀ ਨਾਲ ਚੁਕਾ ਜਾਣਾ, ਨਹੀਂ ਫਿਰ ਆਪਾਂ ਨੂੰ ਮਿੱਤਰੋ ਕਰਨੀ ਪੈਣੀ ਆ ਵੇਟ। ਤੇ ਇੱਧਰਲੇ ਪਾਸੇ ਮੈਂ ਟਰੱਕ ਲਾਤਾ ਕੇਰਾ, ਅੰਦਰ ਜਾ ਕੇ ਇੱਥੋਂ ਤੇ ਪਤਾ ਕਰਦੇ ਆ ਭਾਈ ਲੋਡ ਸਾਡਾ ਰੈਡੀ ਤਾਂ ਲੱਦ ਦੋ ਛੇਤੀ ਛੇਤੀ ਤੇ ਖਿੱਚ ਕੇ ਫਿਰ ਕੱਢਾਂਗੇ ਬਾਹਰ। ਦੇਖਦੇ ਅੰਦਰੋਂ ਕੀ ਸੱਪ ਕੱਢਦੇ ਇਹ। ਲੈ ਵੀ ਅੰਦਰ ਜਾ ਆਏ ਆਪਾਂ, ਸਾਰੀ ਡਿਟੇਲ ਉਹਨਾਂ ਨੂੰ ਦੱਸਤੀ ਆ, ਤੇ ਪਰ ਬੰਦੇ ਕਨਫਿਊਜ਼ ਜਿਹੇ ਹੋਏ ਫਿਰਦੇ ਆ, ਖਣੀ ਲੋਡ ਕਰਨਗੇ ਜਾਂ ਟਾਈਮ ਲਾਉਣਗੇ, ਉਹ ਆਪਾਂ ਨੂੰ ਪਤਾ ਲੱਗੂਗਾ। ਕਿ ਆਪਾਂ ਨੂੰ ਉਹਨਾਂ ਨੇ ਕਹਿਤਾ ਵੀ ਦੋ ਨੰਬਰ ਡੋਰ ਤੇ ਆਦਾ ਭਾਈ ਟਰੱਕ ਕਰ ਦੋ ਬੈਕ। ਦੋ ਨੰਬਰ ਹੈ ਕਿੱਥੇ ਆ?
ਚਾਰ ਤਿੰਨ, ਅੱਛਾ ਉਹ ਦੋ ਨੰਬਰ ਉਹ ਆ, ਉਹ ਖੋਲਤੀ ਡੋਰ ਉਹਨਾਂ ਨੇ, ਉੱਥੇ ਆਪਾਂ ਕਰਦੇ ਆਂ ਬੈਕ। ਟ੍ਰੇਲਰ ਬਾਬੇ ਆਪਣਾ ਕੱਲ ਖਾਲੀ ਹੋ ਗਿਆ ਸੀਗਾ, ਕੱਲ ਆ ਕੇ ਆਪਾਂ ਖੜ ਗਏ ਸੀਗੇ, ਉਹ ਉੱਥੋਂ ਗਾਂਹ ਤੋਂ ਘੁਮਾ ਕੇ ਲਿਆਉਣੇ। ਕੱਲ ਆਪਾਂ ਆ ਕੇ ਖੜ ਗਏ ਸੀਗੇ ਐਡਮਿੰਟਨ ਸ਼ਹਿਰ ਦੇ ਵਿੱਚ ਤੇ ਲੋਡ ਕੱਲ ਮਿਲਿਆ ਨਹੀਂ ਸੀ, ਅੱਜ ਤੜਕੇ ਆ ਕੇ ਆਪਾਂ ਨੂੰ ਲੋਡ ਮਿਲਿਆ ਏ। ਤੇ ਜਿਵੇਂ ਲੋਡ ਮਿਲਿਆ ਨਾਲ ਦੀ ਨਾਲ ਆਪਾਂ ਨੂੰ ਮੈਸੇਜ ਆ ਗਿਆ ਤੇ ਨਾਲ ਦੀ ਨਾਲ ਆਪਾਂ ਚੱਕਣ ਆ ਗਏ ਆ। ਮੂਹਰੇ ਜਗ੍ਹਾ ਘੱਟ ਹੈਗੀ ਆ, ਯੂ ਟਰਨ ਔਖੇ ਵੱਜੂਗਾ। ਯੂ ਟਰਨ ਤਾਂ ਮਾਰ ਲੈਂਦੇ ਆ ਕਿਉਂਕਿ ਆਪਦੇ ਵਾਲੇ ਪਾਸਿਓਂ ਟਰੱਕ ਹਮੇਸ਼ਾ ਬੈਕ ਕਰਨਾ ਸੌਖਾ, ਕਿਉਂਕਿ ਇੱਧਰਲੇ ਪਾਸੇ ਦਿਖਦਾ ਰਹਿੰਦਾ। ਜਦੋਂ ਆਪਾਂ ਪੁੱਠੇ ਪਾਸੇ ਲਿਆਉਣੇ ਆ ਉਹਦੇ ਵਿੱਚ ਫਿਰ ਦੀਂਹਦਾ ਨਹੀਂ ਹੈਗਾ, ਫਿਰ ਥੋੜਾ ਜਿਹਾ ਔਖਾ ਹੋ ਜਾਂਦਾ ਬੈਕ ਕਰਨਾ। ਤਾਂ ਕਰਕੇ ਆਪਾਂ ਯੂ ਟਰਨ ਮਾਰਿਆ ਤੇ ਹੁਣ ਆਪਣੇ ਵਾਲੇ ਪਾਸੇ ਜਿਹੜਾ ਹੈਗਾ ਇੱਧਰੋਂ ਬੈਕ ਲੱਗ ਜਾਣਾ ਦੇਖ ਕੇ। ਲੈ ਵੀ ਯੂ ਟਰਨ ਵੱਜ ਗਿਆ ਆਪਣਾ। ਤੇ ਬਾਕੀ ਤੁਸੀਂ ਬਾਬੇ ਚੈਨਲ ਆਪਣਾ ਕਰੋ ਸਬਸਕ੍ਰਾਈਬ, ਆਇਆ ਕਰਨੀਆਂ ਵੀਡੀਓ ਹੁਣ ਠਾ ਠਾ ਕਰਕੇ, ਤੇ ਚੈਨਲ ਆਪਣਾ ਤੁਸੀਂ ਸਬਸਕ੍ਰਾਈਬ ਕਰ ਲਓ। ਓਨਾ ਟਾਈਮ ਆਪਾਂ ਕਰਦੇ ਆ ਬੈਕ। ਤੇ ਜੇ ਲੋਡ ਦੀ ਗੱਲ ਕਰੀਏ, ਲੋਡ ਦੀ ਗੱਲ ਕਰੀਏ ਵੀ ਹੈ ਕਾਹਦਾ, ਇਹ ਹੈਗਾ ਵੀ ਆਪਣਾ ਲੋਹੇ ਦੇ ਕੋਈ ਕਲੈਂਪ ਹੋ ਗਿਆ ਜਾਂ ਹੋਰ ਆ ਹਨਾ, ਐਦਾਂ ਦਾ ਕੁਝ ਹੈਗਾ। ਛੋਟੇ ਛੋਟੇ ਪੁਰਜਿਆਂ ਦੀਆਂ ਸਕਿੱਡਾਂ ਹੋਣਗੀਆਂ ਜਿੱਥੋਂ ਤੱਕ ਮੈਨੂੰ ਲੱਗਦਾ, ਮਾੜੇ ਮੋਟੇ ਵੱਡੇ ਐਂਗਲ ਵੀ ਹੋਣਗੇ ਅੰਦਰ, ਮੈਂ ਦੇਖ ਕੇ ਬਾਕੀ ਪਤਾ ਲੱਗੂਗਾ। ਲੈ ਵੇ ਕਹਿੰਦੇ ਆ ਕਰਦੇ ਬੈਕ ਕਰਾ ਹੁਣ। ਆਪਣਾ ਹੋ ਗਿਆ ਬੈਕ ਤੇ ਲੋਡ ਦੇਣੇ ਆ, ਕਿੰਨੇ ਕੁ ਟਾਈਮ ਤੱਕ ਕਰਦੇ ਆ ਫਿਰ ਆਪਾਂ ਕਰਦੇ ਆ ਇੱਥੇ ਵੇਟ। ਤੇ ਮੇਰੇ ਸਾਹਮਣੇ ਹੈਗਾ ਕਿਤੇ ਲੋਹੇ ਵਾਲਾ ਕੰਮ ਹੀ ਇਹਨਾਂ ਦਾ ਵੀ, ਗਾਡਰਾਂ ਗੂਡਰਾਂ ਦਾ। ਤੇ ਆਹ ਮੈਨੂੰ ਲੱਗਦਾ ਵੀ ਸ਼ਾਇਦ ਪੰਜ ਟਨ ਤੱਕ ਮੈਨੂੰ ਲੱਗਦਾ ਭਾਰ ਚੱਕ ਸਕਦੀ ਆ ਕ੍ਰੇਨ ਜੀ। ਇਹ ਲੋਡ ਹੁੰਦੇ ਆ ਵੀ ਖੁੱਲੇ ਫੱਟੇ ਵਾਲੇ। ਉਹ ਉਹਦੇ ਇੱਕ ਟਰੱਕ ਲੋਡ ਕਰੀ ਜਾਂਦੇ ਸਾਹਮਣੇ, ਉਹ ਉਹਦੇ ਕਰੀ ਜਾਂਦੇ। ਇਹਦੇ ਥੱਲੇ ਟ੍ਰੇਲਰ ਲਿਆ ਕੇ ਖੜਾ ਲੈਂਦੇ ਆ ਤੇ ਕ੍ਰੇਨ ਨਾਲ ਚੱਕ ਚੱਕ ਕੇ ਰੱਖ ਦਿੰਦੇ ਆ। ਲਾ ਜਿੰਨਾ ਵੀ ਲੋਹੇ ਦਾ ਕੰਮ ਹੀ ਆ ਇਹਨਾਂ ਦਾ ਵੀ ਮੈਨੂੰ ਲੱਗਦਾ ਸਾਰਾ। ਤੇ ਉਹ ਗਾਡਰ ਗੁੱਡ ਜੇ ਉੱਤੇ ਰੱਖੀ ਜਾਂਦੇ ਆ। ਲੈ ਵੀ ਟ੍ਰੇਲਰ ਹਿੱਲਣ ਤਾਂ ਲੱਗ ਗਿਆ ਲੱਗਦਾ, ਕਰ ਦੇਣਗੇ ਛੇਤੀ ਲੋਡ ਰੈਡੀ ਹੋਣਾ। ਜੇ ਲੋਡ ਰੈਡੀ ਹੋਇਆ ਤਾਂ ਅੱਧੇ ਘੰਟੇ ਦੇ ਵਿੱਚ ਕਰ ਦੇਣਾ, ਫਿਰ ਆਪਾਂ ਖਿੱਚ ਲਾਂਗੇ ਵਾਟ।
ਕੰਮ ਬਈ ਖੱਲੀ ਬੱਲੀ ਹੋ ਗਿਆ। ਬੋਤਲ ਦਾ ਢੱਕਣ ਉਹਦਾ ਖੁੱਲਾ ਸੀ, ਫਿਰ ਮੈਂ ਤਾਂ ਚੜਿਆ, ਖੁੱਲ ਗਿਆ ਸਾਰੀ। ਮੇਰੀ ਪੈਂਟ ਪੁੰਟ ਗਿੱਲੀ ਹੋ ਗਈ। ਦੁਬਾਰਾ ਹੁਣ ਕੱਪੜੇ ਚੇਂਜ ਕਰਨੇ ਪੈਣਗੇ ਉਹ, ਕਿਉਂਕਿ ਵਾਸ਼ਰ ਜਿਹਾ ਹੁੰਦਾ, ਝੱਗ ਉਹ ਜੀ ਸੀਗੀ। ਕੰਮ ਖੱਲੀ ਬੱਲੀ ਹੋ ਗਿਆ, ਖੱਲੀ ਬੱਲੀ। ਢੱਕਣ ਖੁੱਲਾ ਪਤਾ ਨਹੀਂ ਕਿਵੇਂ ਰਹਿ ਗਿਆ, ਇਹਦੇ ਵਿੱਚੋਂ ਹੀ ਨਿਕਲ ਗਿਆ ਹੈਗਾ। ਦੁਬਾਰਾ ਆਪਾਂ ਭਰਿਆ ਏ, ਸ਼ੀਸ਼ੇ ਸਾਫ਼ ਕਰ ਲਏ, ਉਧਰੋਂ ਲੋਡ ਵੀ ਆਪਣਾ ਰੈਡੀ ਹੋ ਗਿਆ। ਫਿਰ ਆਪਾਂ ਲੋਡ ਆਪਣਾ ਰੈਡੀ ਹੋ ਗਿਆ, ਪੇਪਰ ਵਰਕ ਬਈ ਆਪਾਂ ਨੂੰ ਬਾਈ ਹੁਣੀ ਦੇ ਗਏ ਆ। ਹੁਣ ਟ੍ਰੇਲਰ ਖਿੱਚ ਕੇ ਗਾਂਹ ਨੂੰ ਲਾ ਕੇ ਡੋਰਾ ਚੱਲਾਂਗੇ। ਮੇਰੇ ਤਾਂ ਕੱਪੜੇ ਗਿੱਲੇ ਹੋ ਗਏ ਜਦੋਂ ਮੈਂ ਧੋਣ ਲੱਗਿਆ ਬੋਤਲ, ਤਾਂ ਤੋਂ ਢੱਕਣ ਢਿੱਲਾ ਸੀਗਾ, ਉਹ ਤਾਂ ਤੋਂ ਸਾਰੀ ਬੋਤਲ ਡੁੱਲ ਕੇ ਸਾਰੇ ਕੱਪੜਿਆਂ ਤੇ ਪੈ ਗਈ, ਪੈਂਟ ਪੁੰਟ ਗਿੱਲੀ ਹੋ ਗਈ ਆ। ਫਿਰ ਆਪਾਂ ਡੋਰਾ ਲਾ ਲਈਏ, ਡੋਰਾ ਲਾ ਕੇ ਇਹਦੇ ਮੁੜ ਕੇ ਬਾਬੇ ਲੈ ਕੇ ਬਾਬੇ ਨਾਲ ਚੱਲਾਂਗੇ ਵਾਪਸ ਆਪਾਂ ਸਰੀ ਪਿੰਡ ਮਿੱਤਰਾਂ ਦਾ ਕਹਿੰਦੇ, ਉਧਰ ਨੂੰ ਤਿਆਰੀ ਖਿੱਚ ਦੇਣੀ ਆ। ਤੇ ਮੈਂ ਗਾਂਹ ਨੂੰ ਖਿੱਚ ਕੇ ਡੋਰਾ ਲਾਇਆ ਵਾ, ਤੇ ਤੁਸੀਂ ਓਨਾ ਟਾਈਮ ਬਾਬੇ ਕਰ ਲਓ ਚੈਨਲ ਆਪਣਾ ਸਬਸਕ੍ਰਾਈਬ, ਮਾਰ ਦਿਓ ਕਿਹੜਾ ਘੰਟੀ ਦੇ ਵੀ ਉਂਗਲੀ, ਤੇ ਤਾਂ ਕਿ ਆਪਣੀਆਂ ਨੋਟੀਫਿਕੇਸ਼ਨ ਤੁਹਾਨੂੰ ਆਉਂਦੀਆਂ ਰਹਿਣ। ਟ੍ਰੇਲਰ ਗਾਂਹ ਖਿੱਚਣ ਤੋਂ ਹੀ ਪਤਾ ਲੱਗ ਗਿਆ ਬਾਬੇ ਲੋਡ ਕਹਿੰਦੇ ਹੈਗਾ ਫੁੱਲ ਭਰ, ਕਿਉਂਕਿ ਸਾਰਾ ਲੋਹਾ ਲੋਹੀ ਹੋਣਾ, ਬਾਕੀ ਜਿਹੜੇ ਆ ਪਿੱਛੇ ਡੋਰਾਂ ਤੇ ਜਾ ਕੇ ਕਹਿੰਦੇ ਕੀ ਲੱਦਿਆ ਇਹਨਾਂ ਨੇ। ਓਕੇ, ਮੂਰੇ ਮੂਰੇ ਲੋਡ ਹੈਗਾ ਹੈ, ਕੋਈ ਗੱਲ ਨਹੀਂ, ਉੱਥੇ ਮਾਰ ਦੇਣੀ ਆਪਾਂ ਬੈਲਟ ਤੇ ਖਿੱਚਦੇ ਆ ਫਿਰ ਕੰਮ ਨੂੰ ਕਰਾਂ ਮਾੜਾ ਜਿਹਾ। ਡੋਰ ਲਾਉਣ ਲੱਗਿਆ ਸੀ, ਇਹਦੇ ਡੋਰ 'ਚ ਪ੍ਰੋਬਲਮ ਆ ਥੋੜਾ ਜਿਹਾ, ਹਾਰਡ ਲੱਗਦਾ। ਕਹਿੰਦੇ ਹੁੰਦੇ ਲੱਤਾਂ ਦੇ ਭੂਤ ਹੱਥਾਂ ਨਾਲ ਨਹੀਂ ਮੰਨਦੇ। ਹੁਣ ਹਥੌੜੀ ਲੈ ਕੇ ਚੱਲਿਆ, ਕੁੱਟ ਕਟਈਆ ਕਰਕੇ ਕਿਰਾ ਡੋਰ ਬੰਦ ਕਰ ਲਈਏ, ਮੁੜ ਕੇ ਕੋਈ ਟੈਨਸ਼ਨ ਨਹੀਂ। ਇੱਧਰ ਦਾ ਨਹੀਂ ਡੋਰ ਲੱਗਦਾ, ਇਹਦਾ ਕੁੱਟ ਕਟਈਆ ਕਰਨਾ ਪੈਣਾ ਹੁਣ। ਇੱਧਰ ਦਾ ਲੱਗ ਗਿਆ ਤੇ ਬਾਕੀ ਹੁਣ ਦੁਬਾਰਾ ਲਾ ਕੇ ਦੇਣੇ ਆ। ਉਹ ਉੱਥੇ ਲੱਗਿਆ ਨਹੀਂ, ਥੋੜਾ ਥਾਂ ਸੀਗਾ। ਆ ਵੀ ਹੁਣ ਇੱਕ ਪਾਸੇ ਉੱਚਾ, ਇੱਕ ਪਾਸੇ ਨੀਵਾਂ, ਕਈ ਵਾਰ ਬਾਕਸ ਕਰਕੇ ਨਾ ਤਾਂ ਕਰਕੇ ਡੋਰਾਂ ਨਹੀਂ ਲੱਗਦੀਆਂ ਇਹਨੂੰ, ਫਿਰ ਗਾਂਹ ਪਛਾਂ ਤੋਰ ਕੇ ਡੋਰਾਂ ਲਾਉਣੀਆਂ ਪੈਂਦੀਆਂ। ਇੱਕ ਵਾਰੀ ਟਰਾਈ ਕਰਦੇ ਆ। ਆਏ ਵੀ ਧਿਆਨ ਮਾਰਨਾ ਪੈਂਦਾ। ਹੁਣ ਥੱਲਿਓਂ ਡੋਰਾ ਬੰਦ ਹੋ ਗਈ ਹੈ ਨਾ, ਹੁਣ ਆਪ ਨੂੰ ਚਲੋ ਤਜਰਬਾ ਹੀ ਆ ਉਹਦੇ ਕਹਿੰਦੇ ਹੌਲੀ ਹੌਲੀ ਬੰਦੇ ਨੂੰ ਆਉਂਦਾ। ਤਾਂ ਦੇਖੋ ਹੌਲੀ ਕੁੰਡੀ ਵਾਲੀ ਨਹੀਂ, ਕਈ ਵਾਰ ਐਂ ਡੋਰਾਂ ਖੁੱਲੀਆਂ ਰਹਿ ਜਾਂਦੀਆਂ। ਜਦੋਂ ਵੀ ਸੀਲ ਲਾਉਣੀ ਆ, ਥੱਲਿਓਂ ਆਹ ਲੌਕ ਦੇਖਣੇ ਆ ਤੇ ਤਾਂ ਤੋਂ ਵੀ ਦੇਖਣੇ ਆ, ਉਹ ਜ਼ਰੂਰੀ ਆ। ਕਈ ਵਾਰ ਜਿਵੇਂ ਹੁਣ ਉਹ ਖੁੱਲਾ ਰਹਿ ਗਿਆ, ਕਈ ਵਾਰ ਬੰਦਾ ਇੱਥੇ ਜੇ ਸੀਲ ਲਾਤੀ ਕੋਈ ਹੱਲ ਨਹੀਂ ਹੈਗਾ ਬਈ ਫਿਰ ਉਹਦਾ, ਚਾਹੇ ਸੀਲ ਨਵੀਂ ਲੈਣੀ ਪੈਣੀ ਆ, ਕਿਉਂਕਿ ਉਹ ਤਾਮਣਾ ਤਾਂ ਵਾਲਾ ਲੌਕ ਜਿਹੜਾ ਫਸਿਆ ਨਹੀਂ ਹੈਗਾ। ਹੁਣ ਆਪਾਂ ਆਹਲੀ ਡੋਰ ਦੁਬਾਰਾ ਖੋਲਾਂਗੇ, ਲੌਕ ਤਾਂ ਵਾਲਾ ਫਸਾਵਾਂਗੇ। ਲਓ ਵੀ ਮਿੱਤਰੋ, ਆਲ ਡਨ ਹੋ ਗਿਆ। ਤਾਂ ਹੀ ਆ ਨਿੱਤ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਹੈ ਕਿਸੇ ਵੀ ਕੰਮ ਦੇ ਵਿੱਚ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਛੋਟੀਆਂ ਛੋਟੀਆਂ, ਪਰ ਐਕਸਪੀਰੀਅੰਸ ਦੇ ਹਿਸਾਬ ਨਾਲ ਬੰਦੇ ਨੂੰ ਸਾਰੀਆਂ ਚੀਜ਼ਾਂ ਪਤਾ ਲੱਗਦੀਆਂ ਰਹਿੰਦੀਆਂ। ਜੇ ਹੁਣ ਆਪਾਂ ਨਾ ਦੇਖਦੇ, ਡੋਰ ਉਵੇਂ ਖੁੱਲ੍ਹਾ ਹੀ ਜਾਣਾ ਸੀਗਾ। ਤੇ ਆਜੋ ਚੱਲਦੇ ਆ ਟਰੱਕ 'ਚ ਤੇ ਵਧਾਉਣੇ ਆ ਸਫ਼ਰ ਹੁਣ ਸਰੀ ਪਿੰਡ ਨੂੰ। ਆ ਵੀ ਕਹਿੰਦੇ ਬਾਈ ਲੱਦੀ ਫਿਰਦਾ ਪੁਰਾਣੇ, ਕਹਿੰਦੇ ਜੌਂਡੀਅਰ, ਪਤਾ ਨਹੀਂ ਕਿੰਨੇ ਮਾਡਲ ਹੋਣਗੇ, ਪੁਰਾਣੇ ਜੌਂਡੀਅਰ ਆ ਯਾਰ, ਜਮੀ ਦਾ ਚੈਨਾ ਵਾਲਾ ਛੋਟਾ ਜਿਹਾ, ਕਿਆ ਬਾਤ ਆ।
ਉਹ ਦੂਜਾ ਜੌਂਡੀਅਰ ਸੱਤ ਸੌ ਵੀਹ ਮਾਡਲ ਬਾਈ, ਓਲਡ ਸਕੂਲ ਦਾ ਲੋਡ ਲੱਦੀ ਫਿਰਦਾ, ਓਲਡ ਸਕੂਲ ਕਹਿੰਦੇ। ਆਪਾਂ ਆ ਗਏ ਬਾਈ ਉਸੇ ਪੰਪ ਤੇ, ਟ੍ਰੇਲਰ ਅੱਧਾ ਖਾਲੀ ਆ, ਕੰਪਨੀ ਵਾਲੇ ਕਹਿੰਦੇ ਲੋਡ ਲੱਭਣਾ, ਵੇਟ ਕਰੋ ਅੱਧਾ ਘੰਟਾ। ਆਪਾਂ ਫਿਰ ਤਾਂ ਦੁਬਾਰਾ ਉਸੇ ਪੰਪ ਤੇ ਆ ਗਏ ਜਿੱਥੋਂ ਤੜਕੇ ਤੁਰੇ ਸੀਗੇ। ਐ ਵੀ ਕਰੋ ਚੈੱਕ, ਕਹਿੰਦੇ ਲੋਡ ਮਾੜਾ ਆ। ਕਿਆ ਬਾਤਾਂ ਬਾਈ, ਜਮਾਂ ਹੀ ਕਹਿੰਦੇ ਪੁਰਾਣਾ ਟਰੈਕਟਰ ਲੱਦੀ ਫਿਰਦਾ ਤੇ ਸੀਟ ਵੀ ਜਿਹਦੇ ਲੋਹੇ ਦੀ ਬਣੀ ਆ। ਇਹ ਹੈਗਾ ਜੀ ਜੌਂਡੀਅਰ ਕਹਿੰਦੇ, ਇਹ ਮਾਡਲ ਹੈਗਾ ਸੱਤ ਸੌ ਵੀਹ, ਪਾਵਰ ਸਟੀਅਰਿੰਗ ਆ। ਉਹਨਾਂ ਟਾਈਮਾਂ ਦੇ ਵਿੱਚ, ਪੁਰਾਣੇ ਟਾਈਮਾਂ ਦੇ ਵਿੱਚ ਵੀ ਕਹਿੰਦੇ ਪਾਵਰ ਸਟੀਅਰਿੰਗ ਆ। ਇਹ ਕਮਾਲ ਦੀ ਗੱਲ ਹੋ ਗਈ। ਪਾਵਰ ਸਟੀਅਰਿੰਗ ਆਹ ਹੈਗਾ ਕਹਿੰਦੇ ਚਾਈਨਾ ਵਾਲਾ, ਇਹ ਵੀ ਜੌਂਡੀਅਰ ਆ। ਟੈਮਡ ਐਡੀਸ਼ਨ ਪਤਾ ਨਹੀਂ ਕਿਹੜਾ ਲੱਗਦਾ ਕਿਤੇ ਚੱਲੇ ਆ। ਇਹ ਵੀ ਚੇਨ ਵਾਲਾ ਆ ਗਿਆ, ਆਹ ਵੀ ਚੈਨ ਵਾਲਾ ਆ ਗਿਆ। ਕਿਆ ਬਾਤਾਂ, ਓਲਡ ਸਕੂਲ ਬਾਈ ਸਾਰਾ ਲੋਡ ਲੱਦਿਆ ਵਾ। ਇਹਦੇ ਵੀ ਮਗਰ ਸੀਟ ਦੇਖੋ, ਪਤਾ ਨਹੀਂ ਕਿੰਨਾ ਕੁ ਮਹਿੰਗਾ ਲੋਡ ਹੋਣਾ। ਅੰਟੀਕ ਪੀਸ ਹੀ ਅੰਟੀਕ ਪੀਸ ਜਿਹੜੇ ਹੈਗੇ। ਤੇ ਆਪਾਂ ਜਿਹੜਾ ਲੋਡ ਦੀ ਗੱਲਬਾਤ ਆਏ ਸੀਗੀ, ਆਹ ਖੜਾ ਕਣਕ ਸਰੋਂ ਪਾਉਣ ਵਾਲਾ ਟ੍ਰੇਲਰ। ਇਹ ਕੀ ਕਰਦੇ ਆ, ਤਾਂ ਦੀ ਲੱਦ ਦਿੰਦੇ ਆ, ਆਹ ਘੁਮਾ ਕੇ ਜਿਹੜਾ ਹੈਗਾ ਉਹ ਖੁੱਲ ਜਾਂਦਾ ਹੁੰਦਾ ਜਗਾੜ ਥੱਲੇ। ਫਿਰ ਸਰੋਂ ਜਿੱਥੇ ਕਰਦੇ ਨਾ ਡੰਪ, ਉੱਥੇ ਥੱਲੇ ਐਂ ਗਰਿੱਲਾਂ ਲੱਗੀਆਂ ਹੁੰਦੀਆਂ, ਉੱਥੇ ਖੜਾ ਕੇ ਤੇ ਘੁਮਾ ਕੇ ਥੱਲੇ ਸਾਰੀ ਸਰੋਂ ਡੰਪ ਹੋ ਜਾਂਦੀ ਆ। ਇੱਕ ਟਰਾਲੀ ਮਗਰ ਆ ਤੇ ਇੱਕ ਟਰਾਲੀ ਮੂਹਰੇ ਆ, ਉਹਦੇ ਵੀ ਸੇਮ ਉਦਾਂ ਹੀ ਆ। ਟੈਕਨੋਲੋਜੀ ਲਾਈਆਂ ਟੈਕਨੋਲੋਜੀਆਂ ਗੋਰਿਆਂ ਦੀਆਂ। ਤੇ ਆਪਾਂ ਗੱਲ ਕਰਦੇ ਸੀ, ਆਪਾਂ ਉਸੇ ਪੰਪ ਤੇ ਫੇਰ ਆ ਗਏ, ਕੰਪਨੀ ਕਹਿੰਦੀ ਲੋਡ ਲੱਭਣਾ। ਇਹ ਅੱਧਾ ਟ੍ਰੇਲਰ ਸੀਗਾ ਤੇ ਆਪਾਂ ਅੱਧਾ ਘੰਟਾ ਵੇਟ ਕਰਨੀ ਆ, ਜੇ ਮਿਲ ਗਿਆ ਤਾਂ ਠੀਕ ਆ, ਨਹੀਂ ਫਿਰ ਮਾਰਾਂਗੇ ਫਿਰ ਸਿੱਧਾ ਜਾਵਾਂਗੇ ਪਿੰਡ ਨੂੰ। ਤੇ ਆਪਾਂ ਓਨਾ ਟਾਈਮ ਕਰਾਂਗੇ ਪੇਟ ਪੂਜਾ। ਲਾ ਵੀ ਰੋਟੀ ਗਈ ਆਪਣੀ ਮੁੱਕ ਤੇ ਅੱਜ ਲਾਵਾਂਗੇ ਕਹਿੰਦੇ ਬਰਗਰ ਨਾਲ ਮੱਥਾ। ਇਹ ਆਪਾਂ ਲਿਆ ਜੀ ਨਾਨਕ ਪਨੀਰ ਵਾਲੀ ਟਿੱਕੀ ਵਾਲਾ, ਏ ਐਮ ਡਬਲਯੂ ਦਾ ਵਧੀਆ ਬਰਗਰ ਹੁੰਦਾ। ਇਹਦੇ ਵਿੱਚ ਵੈਜੀ ਟਿੱਕੀ ਹੁੰਦੀ ਆ, ਨਹੀਂ ਉਹਨਾਂ ਨੇ ਪਾਏ ਵੀ ਆ ਵਧੀਆ, ਤੇ ਇਹਦੇ ਨਾਲ ਆਪਣਾ ਡੰਗਾ ਵਧੀਆ ਸਰ ਜਾਣਾ। ਤੇ ਕਾਲ ਹਜੇ ਆਈ ਨਹੀਂ ਹੈਗੀ, ਤੇ ਦੇਖਦੇ ਆ ਕਿੰਨੇ ਕੁ ਤੱਕ ਕਾਲ ਆਉਂਦੀ ਆ, ਨਹੀਂ ਫਿਰ ਆਪਾਂ ਤੁਰ ਪੈਣਾ। ਮੈਂ ਕਿਹਾ ਓਨਾ ਟਾਈਮ ਖਾਈ ਲੈਨੇ ਆ। ਇਦਾਂ ਦਾ ਬਈ ਹੁੰਦਾ, ਟਮਾਟਰ ਪਾ ਦਿੰਦੇ ਆ ਵਿੱਚ, ਆਲੂ ਟਿੱਕੀ ਹੁੰਦੀ ਆ। ਵੈਜੀਆਂ ਵਾਸਤੇ ਵਧੀਆ ਆਪਸ਼ਨ ਆ ਤੇ ਵੈਸੇ ਹੁੰਦਾ ਵੀ ਸਵਾਦ ਆ ਇਹ। ਬਾਈ ਟ੍ਰੇਲਰ ਛੱਡ ਕੇ ਗਿਆ, ਪਰ ਆ ਵਧੀਆ ਚੀਜ਼ ਆ ਬਾਈ, ਹਰੇਕ ਦੇ ਟ੍ਰੇਲਰ 'ਚ ਹੋਣੀ ਚਾਹੀਦੀ ਆ, ਟਰੱਕ ਦੇ ਵਿੱਚ ਸੌਰੀ। ਬਾਈ ਦਾ ਲਾਇਆ ਹੈਗਾ ਕਿੰਗ ਪੈਨ ਨੂੰ ਲੌਕ, ਜਿਹੜਾ ਥੱਲੇ ਕਿੰਗ ਪੈਨ ਹੁੰਦੀ ਆ ਫਿਫਥ ਵੀਲ 'ਚ ਜਾ ਕੇ ਵੜਦੀ ਆ, ਤੇ ਬਾਈ ਦਾ ਲੌਕ ਲਾਇਆ ਤੇ ਥੱਲੇ ਝਾਲਰ ਜੀ ਲਮਕੀ ਜਾਂਦੀ ਆ, ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕਿੰਗ ਪੈਨ ਲੌਕ ਲੱਗਿਆ। ਕਈ ਵਾਰ ਬੰਦਾ ਸਿੱਧਾ ਟਰੱਕ ਬੈਕ ਕਰ ਦਿੰਦਾ ਹਨਾ। ਇਹ ਇਦਾਂ ਦਾ ਲੌਕ ਹੁੰਦਾ ਜਿਵੇਂ ਆਪਾਂ ਗੁੱਟ 'ਚ ਕੜਾ ਪਾਉਣੇ ਆ, ਕਿੰਗ ਪੈਨ ਦੇ ਉੱਤੇ ਚੜ ਜਾਂਦਾ ਇਹ। ਫਿਰ ਆਇਆ ਵੀ ਹੁਣ ਕੋਈ ਇਹਨੂੰ ਹੁੱਕ ਕਰਕੇ ਨਹੀਂ ਲਿਜਾ ਸਕਦਾ, ਜਾਂ ਤਾਂ ਉਹ ਭੰਨਣਾ ਪੈਣਾ, ਵੱਢਣਾ ਪੈਣਾ, ਸੌ ਹੱਲ ਕਰਨੇ ਪੈਣੇ ਆ, ਫੇਰ ਜਾ ਕੇ ਟ੍ਰੇਲਰ ਲੈ ਕੇ ਜਾ ਸਕਦਾ। ਨਹੀਂ ਤਾਂ ਕੋਈ ਕਈ ਵਾਰ ਚੋਰੀ ਹੋਣ ਦਾ ਡਰ ਰਹਿੰਦਾ, ਤਾਂ ਕਰਕੇ ਬਈ ਕਿੰਗ ਪੈਨ ਬਹੁਤ ਜ਼ਰੂਰੀ ਆ ਲੌਕ ਟਰੱਕ ਦੇ ਵਿੱਚ ਤੁਹਾਡੇ ਕੋਲ। ਲੈ ਮਿੱਤਰੋ, ਕੰਪਨੀ ਵਾਲੇ ਕਹਿੰਦੇ ਥੋੜੀ ਵੇਟ ਕਰਨੀ ਪੈਣੀ ਆ, ਤੇ ਆਪਾਂ ਫਿਰ ਧਰਦੀ ਆ ਚਾਹ ਵਾਲੀ ਪਤੀਲੀ। ਮੈਂ ਓਨਾ ਟਾਈਮ ਚਾਹ ਬਣਾ ਲਈਏ, ਬਰਗਰ ਤਾਂ ਖਾ ਲਿਆ, ਨਾਲੇ ਥੱਲੇ ਜੇ ਹੋ ਜਾਊਗਾ ਤੇ ਨਾਲੇ ਹੋ ਗਿਆ ਦੁਪਹਿਰ ਦਾ ਟਾਈਮ। ਹੁਣ ਧੁੱਪ ਹੀ ਇਹੋ ਜਿਹੀ ਹੈਗੀ ਆ, ਨੀਂਦ ਬਹੁਤ ਆਉਂਦੀ ਆ। ਤੇ ਨਾਲ ਅਦਰਕ ਉਦਰਕ ਕੁੱਟ ਕੇ ਬਣਾਉਣੇ ਆ ਚਾਹ, ਫਿਰ ਆਪਾਂ ਫਿਰ ਦੇਖਦੇ ਆ ਪੰਦਰਾਂ ਵੀਹ ਮਿੰਟ ਕਹਿੰਦੇ ਹੋਰ ਵੇਟ ਕਰੋ।
ਫੇਰ ਦੇਖਣਾ ਕੀ ਮਾਹੌਲ ਬਣਦਾ ਹੈਗਾ। ਲੈ ਵੀ ਜਾ ਖੰਡ ਥੋੜਾ ਮਿੱਠਾ ਉਹਦੇ ਕੋਲੋਂ ਰੋਕ ਕੇ ਤੇ ਚਾਹ ਪੱਤੀ ਠੋਕ ਕੇ। ਆਪਣਾ ਕੰਮ ਉਲਟਾ ਹੈਗਾ, ਆਪਾਂ ਥੋੜਾ ਮਿੱਠਾ ਵੱਧ ਪੀਂਦੇ ਆ। ਬਹੁਤ ਆ, ਬਹੁਤ ਆ, ਚੱਲ ਆ ਜਾ। ਜਿਵੇਂ ਹੀ ਉਬਾਲਾ ਆ ਗਿਆ, ਪੀ ਕੇ ਚਾਹ, ਉਦੋਂ ਨੂੰ ਪੰਦਰਾਂ ਵੀਹ ਮਿੰਟ ਹੋ ਜਾਣਗੇ, ਫਿਰ ਉਹਨਾਂ ਨੂੰ ਪੁੱਛਾਂਗੇ ਕੀ ਕਹਿੰਦੇ ਹੈਗੇ ਆਪਾਂ ਨੂੰ। ਬਾਕੀ ਜੇ ਤੁਹਾਨੂੰ ਵੀ ਵਧੀਆ ਲੱਗਦਾ ਵੀ ਬਲੌਗ ਤਾਂ ਜਰੂਰ ਆਪਣਾ ਚੈਨਲ ਆਪਣਾ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜਰੂਰ ਜਾਇਆ ਕਰੋ, ਕਿਉਂਕਿ ਕਾਫੀ ਟਾਈਮ ਬਾਅਦ ਹੁਣ ਆਪਣੇ ਬਲੌਗ ਆਉਣ ਲੱਗੇ ਆ। ਵਿੱਚ ਦੀ ਮਾੜੀ ਜਿਹੀ ਬ੍ਰੇਕ ਲੈ ਲਈ ਸੀਗੀ, ਥੋੜਾ ਬਿਜੀ ਸੀਗਾ, ਉਹ ਤੁਹਾਨੂੰ ਪਤਾ ਲੱਗਣਾ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਧਰ ਬਿਜੀ ਸੀਗੇ, ਤੇ ਬਹੁਤ ਜਲਦੀ ਤੁਹਾਨੂੰ ਪਤਾ ਲੱਗ ਜੂਗਾ। ਅਗਲੇ ਮੈਨੂੰ ਲੱਗਦਾ ਸ਼ਾਇਦ ਹਫ਼ਤੇ ਤੱਕ ਪਤਾ ਲੱਗ ਜੂ ਤੁਹਾਨੂੰ ਵੀ ਕਿੱਧਰ ਬਿਜੀ ਸੀ, ਇਹ ਬਲੌਗ ਕਿਉਂ ਨਹੀਂ ਆ ਰਹੇ ਸੀ, ਉਹ ਤੁਹਾਨੂੰ ਦੱਸਾਂਗੇ ਬਾਅਦ ਦੇ ਵਿੱਚ। ਤੇ ਬਾਕੀ ਬਾਕੀ ਇੱਥੇ ਖੜੇ ਆ ਭਾਈ ਪੰਪ ਤੇ, ਉਸੇ ਤੇ ਆ ਕੇ ਖੜ ਗਏ ਜਿੱਥੇ ਰਾਤ ਆਪਾਂ ਸਲੀਪ ਪਾਈ ਹੋਈ ਵੀ ਸੀਗੀ। ਰਾਤ ਦੇ ਵੱਜ ਗਿਆ ਕਹਿੰਦੇ ਦੋ ਤੇ KINDA SURREY WALA ਵੀ ਪਹੁੰਚ ਗਿਆ ਬਾਈ ਆਪਣੀ ਸਰੀ ਵਾਲੀ ਯਾਰਡ ਦੇ ਵਿੱਚ। ਟ੍ਰੇਲਰ ਹੁਣ ਆਪਾਂ ਕਰਨ ਲੱਗੇ ਇੱਥੇ ਡ੍ਰੌਪ ਤੇ ਪੇਪਰ ਵਰਕ ਰੱਖਣਾ ਹੈਗਾ ਆਪਾਂ ਇਹਦੇ ਮਗਰ। ਇਹਦੀ ਮੈਨੂੰ ਲੱਗਦਾ ਸ਼ਾਇਦ ਕੱਲ੍ਹ ਨੂੰ ਜਾਂ ਪਰਸੋਂ ਨੂੰ ਡਿਲੀਵਰੀ ਹੋਊਗੀ, ਜਦੋਂ ਦੀ ਵੀ ਹੋਊਗੀ, ਆਪਾਂ ਨਹੀਂ ਕਰਨੀ ਹੈਗੀ, ਇਹਨਾਂ ਨੇ ਕਰ ਕਰਵਾ ਦੇਣੀ ਆ। ਤੇ ਹੁਣ ਪੇਪਰ ਵਰਕ ਬਸ ਰੱਖਦੇ ਆ ਇੱਥੇ ਤੇ ਟਰੱਕ ਲਾ ਕੇ ਯਾਰਡ 'ਚ ਚੱਲਾਂਗੇ ਘਰੇ ਆਪਾਂ। ਲਓ ਜੀ, ਸਾਰਾ ਕੁਝ ਆਲ ਡਨ ਹੋ ਗਿਆ ਤੇ ਪੇਪਰ ਪੂਪਰ ਵਰਕ ਸਾਰਾ ਕੁਝ ਕਰਤਾ ਆਪਾਂ ਰੈਡੀ, ਇਹ ਆਪਾਂ ਡ੍ਰੌਪ ਕਰ ਦੇਣਾ ਸੀ ਤੇ ਟ੍ਰੇਲਰ ਆਪਾਂ ਮਗਰ ਕੱਢਤਾ ਸੀ। ਤੇ ਬਸ ਹੁਣ ਪਾਉਣੇ ਆ ਘਰੇ ਚੱਲ, ਜਾ ਕੇ ਨਹਾ ਨੂਹ ਕੇ ਰੋਟੀ ਖਾਂਦੇ ਆ। ਤੜਕੇ ਦੇ ਚਾਰ ਚੂਰੀ ਵੱਜ ਜਾਣੇ ਆ ਪੈਂਦਿਆਂ ਨੂੰ ਤੇ, ਪਰ ਕੱਲ੍ਹ ਨੂੰ ਆਪਣਾ ਕੋਈ ਲੋਡ ਹੈ ਨਹੀਂ ਤੇ ਆਪਾਂ ਕੱਲ੍ਹ ਨੂੰ ਮੈਨੂੰ ਲੱਗਦਾ ਸ਼ਾਇਦ ਘਰੇ ਹੀ ਹੋਵਾਂਗੇ। ਤੇ ਬਾਕੀ ਬਾਈ ਜੀ, ਜੇ ਬਲੌਗ ਵਧੀਆ ਲੱਗਿਆ, ਐਂਡ ਕਰ ਦਿੰਦੇ ਆ ਬਲੌਗ ਦਾ। ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜਰੂਰ ਕਰਕੇ ਜਾਇਓ। ਮਿਲਦੇ ਆ ਫਿਰ ਇੱਕ ਹੋਰ ਸੋਹਣੇ ਸਫ਼ਰ ਤੇ ਨਵੇਂ ਦਿਨ ਦੇ ਵਿੱਚ ਮਿਲਾਂਗੇ, ਉਦੋਂ ਤੱਕ ਲਈ ਰੱਬ ਰਾਖਾ।